ਇੱਕ ਉਹ ਲੋਕ ਨੇ ਜਿਹੜੇ ਬਹੁਤ ਜ਼ਿਆਦਾ ਬੋਲਦੇ ਨੇ ਔਰ ਇੱਕ ਇਸ ਤਰ੍ਹਾਂ ਦੇ ਲੋਕ ਵੀ ਨੇ ਜਿਹੜੇ ਘੱਟ ਬੋਲਦੇ ਨੇ, ਲੇਕਿਨ ਜਦੋਂ ਬੋਲਦੇ ਨੇ ਅੱਛੀ ਗੱਲ ਕਰਦੇ ਨੇ। ਅੱਜ ਅਸੀਂ ਗੱਲ ਕਰਾਂਗੇ ਘੱਟ ਬੋਲਣ ਵਾਲੇ ਲੋਕਾਂ ਦੀਆਂ ਪੰਜ ਖੂਬੀਆਂ ਬਾਰੇ। ਨੰਬਰ 1, ਉਹ ਸਿਰਫ ਉਹਨਾਂ ਲੋਕਾਂ ਨਾਲ ਹੀ ਜ਼ਿਆਦਾ ਖੁੱਲ੍ਹਦੇ ਨੇ ਜਿਨ੍ਹਾਂ ਦੇ ਉੱਪਰ ਉਹ ਭਰੋਸਾ ਕਰਦੇ ਨੇ। ਇਸ ਕਰਕੇ ਜਿਹੜੇ ਉਹਨਾਂ ਦੇ ਜ਼ਿਆਦਾ ਕਰੀਬੀ ਹੁੰਦੇ ਨੇ, ਉਹਨਾਂ ਨਾਲ ਉਹ ਜ਼ਿਆਦਾ ਗੱਲ ਕਰਦੇ ਨੇ। ਨੰਬਰ 2, ਇਹਨਾਂ ਦੇ ਦੋਸਤ ਬਹੁਤ ਘੱਟ ਹੁੰਦੇ ਨੇ। ਇਹ ਰਿਸ਼ਤੇ ਘੱਟ ਬਣਾਉਂਦੇ ਨੇ, ਲੇਕਿਨ ਉਹਨਾਂ ਨੂੰ ਗੂੜ੍ਹੇ ਬਣਾਉਣ ਦੀ ਕੋਸ਼ਿਸ਼ ਕਰਦੇ ਨੇ। ਇਸ ਕਰਕੇ ਇਹ ਆਪਣੇ ਰਿਸ਼ਤਿਆਂ ਲਈ ਵਫਾਦਾਰ ਵੀ ਹੁੰਦੇ ਨੇ। ਨੰਬਰ 3, ਜਦੋਂ ਇਹ ਸ਼ੁਰੂ ਸ਼ੁਰੂ ਦੇ ਵਿੱਚ ਕਿਸੇ ਨਾਲ ਗੱਲ ਕਰਦੇ ਨੇ ਨਾ, ਇਹ ਝਿਜਕ ਮਹਿਸੂਸ ਕਰਦੇ ਨੇ। ਹੌਲੀ ਹੌਲੀ ਜਦੋਂ ਕੰਫਰਟ ਹੋ ਜਾਂਦੇ ਨੇ, ਫਿਰ ਇਹ ਬਹੁਤ ਮਜ਼ੇਦਾਰ ਬਣ ਜਾਂਦੇ ਨੇ। ਇਹ ਵੀ ਇਹਨਾਂ ਦੀ ਇੱਕ ਖੂਬੀ ਹੈ। ਨੰਬਰ 4, ਇਹ ਚੰਗੇ ਲਿਸਨਰ ਹੁੰਦੇ ਨੇ, ਯਾਨੀ ਜਦੋਂ ਕੋਈ ਗੱਲ ਕਰ ਰਿਹਾ, ਇਹ ਬਹੁਤ ਧਿਆਨ ਦੇ ਨਾਲ ਉਹਨੂੰ ਸੁਣਦੇ ਨੇ ਔਰ ਇਹਨਾਂ ਦੀ ਖੂਬੀ ਦੀ ਵਜ੍ਹਾ ਕਰਕੇ ਇਹ ਚੰਗੇ ਦੋਸਤ ਤੇ ਚੰਗੇ ਸਲਾਹਕਾਰ ਵੀ ਬਣ ਜਾਂਦੇ ਨੇ। ਨੰਬਰ 5, ਇਹਨਾਂ ਨੂੰ ਸੋਚ ਵਿਚਾਰ ਕਰਕੇ ਬੋਲਣ ਦੀ ਆਦਤ ਹੁੰਦੀ ਹੈ। ਜਦੋਂ ਗੱਲ ਕਰਦੇ ਨੇ ਤਾਂ ਬਹੁਤ ਹੀ ਸੋਚ ਸਮਝ ਕੇ ਗੱਲ ਕਰਦੇ ਨੇ ਔਰ ਇਹਨਾਂ ਦੀ ਇਹ ਖੂਬੀ ਇਹਨਾਂ ਦੀ ਗੱਲਬਾਤ ਨੂੰ ਬਹੁਤ ਪ੍ਰਭਾਵਸ਼ਾਲੀ ਬਣਾ ਦਿੰਦੀ ਹੈ।